ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਗੁਰ ਸਤ ਗੁਰ ਸੰਗ ਕਿਰੇ ਹਮ ਥਾਪੇ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਜਹ ਜਹ ਪੇਖੋ ਤਹ ਹਜ਼ੂਰ, ਦੂਰ ਕਤਹੂ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਜਹ ਜਹ ਪੇਖੋ ਤਹ ਹਜ਼ੂਰ, ਦੂਰ ਕਤਹੂ ਨਾ ਜਾਈ। ਰਬ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਈਤ ਓਤ ਨਹੀਂ ਵਿਛੂੜੈ, ਸੋ ਸੰਗੀ ਗਣੀਐ। ਬਿਨਸ ਜਾਏ ਜੋ ਨਿਮਖ ਮੈਂ, ਸੋ ਅਲਪ ਸੁਖ ਭਣੀਐ। ਰਹਾਉ। ਪ੍ਰਤਪਾਲੇ ਅਪਿਆਉ ਦੇ, ਕਛ ਊਨ ਨ ਹੋਈ। ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਅਛਲ ਅਸ਼ੀਦ ਅਪਾਰ ਪ੍ਰਭ, ਊਚਾ ਜਾ ਕਾ ਰੂਪ। ਜਪ ਜਪ ਕਰੇ ਆਨੰਦ, ਜਨ ਅਚਰਜ ਅਨੂਪ। ਸਾਮਤ ਦੇਹੁ ਦਿਆਲ ਪ੍ਰਭ, ਜਿਤ ਤੁਮੈ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾ। ਸਾਮਤ ਦੇਹੁ ਦਿਆਲ ਪ੍ਰਭ, ਜਿਤ ਤੁਮੈ ਅਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਧਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਕਮਾਲ ਵਾਲੀਏ ਕੁਲ ਆਲਮ ਰਹਿਬਰ ਏ ਕਾਇਨਾਤ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਅਪਾਰ ਮਿਹਰਾਂ ਦੇ ਸਦਕਾ ਆਪ ਸੰਗਤ ਨੇ ਅੰਮ੍ਰਿਤ ਵੇਲੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਨਿਤਨੇਮ ਬਾਣੀਆਂ ਦੇ ਜਾਪ ਸੰਗਤੀ ਰੂਪ ਅੰਦਰ ਕੀਤੇ ਹੈ। ਗੁਰੂ ਮਾਲਕ ਜੀ ਕਿਰਪਾ ਕਰਨ, ਸਤਿਗੁਰ ਆਪ ਸਭਨਾਂ ਦੀ ਹਾਜ਼ਰੀ ਨੂੰ ਆਪਣੇ ਚਰਨਾਂ ਕਮਲਾਂ ਪਾਸ ਪ੍ਰਵਾਨ ਕਰੇ। ਬਿਆਲੀ ਸ਼ਲੋਕ ਗੁਰੂ ਮਾਲਕ ਜੀ ਦੀ ਕਿਰਪਾ ਦੇ ਨਾਲ ਆਪਾਂ ਨੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰਨ ਕੀਤੇ ਹੋਏ ਕਰ ਲਏ ਆ ਜੀ। ਅੱਜ ਸ਼ਲੋਕ ਨੰਬਰ ਤਰਤਾਲੀ ਤੇ ਸ਼ਲੋਕ ਨੰਬਰ ਚੁਤਾਲੀ ਦੀ ਆਪਾਂ ਨੇ ਵਿਚਾਰ ਕਰਨੀ ਹੈ ਜੀ। ਗੁਰੂ ਮਾਲਕ ਜੀ ਨੇ ਮਿਹਰਮਤ ਕੀਤੀ ਤੇ ਸਤਿਗੁਰ ਕਿਰਪਾ ਕਰਦੇ ਆ। ਮਾਲਕ ਜੀ ਕਹਿੰਦੇ ਕਿ ਜਿਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਤਿਹ ਨਰ ਹਰਿ ਅੰਤਰ ਨਹੀਂ ਨਾਨਕ ਸਾਚੀ ਮਾਨ। ਗੁਰੂ ਮਾਲਕ ਜੀ ਕਹਿੰਦੇ ਜਿਹੜਾ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਉਹ ਇੱਕ ਨਾ ਇੱਕ ਦਿਨ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੋ ਜਾਂਦਾ ਹੈ, ਉਹਦੇ ਨਾਲ ਇੱਕਮਿਕ ਹੋ ਜਾਂਦਾ ਹੈ। ਮਨੋਰਥ ਸਾਡਾ ਸਾਰਿਆਂ ਦਾ, ਤੁਸੀਂ ਰੋਜ਼ ਪੜ੍ਹਦੇ ਹੋ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਮੇਰੇ ਮਾਲਿਕ ਜੀ ਕਹਿੰਦੇ ਇਹ ਸਾਡਾ ਮਨੋਰਥ ਹੈ ਤੇ ਸਾਡੀ ਮੰਜ਼ਿਲ ਕੀ ਹੈ? ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਖਿਆ ਕਿ ਗੁਰ ਕਿਰਪਾ ਜਿਹ ਨਰ ਕਉ ਕੀਨੀ ਤੇ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਗੁਰੂ ਨਾਨਕ ਬਾਬੇ ਨੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ, ਜਦੋਂ ਮੇਰੇ ਮਾਲਕ ਨੇ ਸੱਤ ਸਾਲ ਸੇਵਾ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਨੇ, ਇੱਕ ਦਿਨ ਫਿਰ ਐਸਾ ਆਉਂਦਾ ਜਿੱਦਣ ਗੁਰੂ ਨਾਨਕ ਬਾਬਾ ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਮੱਥਾ ਟੇਕਦਾ ਤੇ ਇਹ ਗੱਲ ਕਹਿ ਦਿੰਦਾ ਕਿ ਤੂੰ ਮੇਰਾ ਗੁਰੂ ਅਤੇ ਮੈਂ ਤੇਰਾ ਚੇਲਾ। ਉਦੋਂ ਕਹਿ ਦਿੱਤਾ ਗਿਆ ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਦਾ ਜੀਵਨ ਉਸ ਲੈਵਲ ਤੇ ਆ ਗਿਆ ਜਿਸ ਲੈਵਲ ਦੇ ਉੱਤੇ ਬਾਬੇ ਨਾਨਕ ਨੇ ਚਾਹਿਆ ਸੀ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬਾਪੂ ਅਮਰੂ ਨੂੰ ਮੱਥਾ ਟੇਕਿਆ ਤੇ ਆਖਿਆ ਤੁਸੀਂ ਸਾਡੇ ਗੁਰੂ ਹੋ ਤੇ ਮੈਂ ਤੁਹਾਡਾ ਚੇਲਾ ਹਾਂ।
ਗੁਰੂ ਅਮਰਦਾਸ ਪਾਤਸ਼ਾਹ ਨੂੰ ਮੱਥਾ ਟੇਕਿਆ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਉਹ ਖੇਡ ਵਰਤਾ ਦਿੱਤੀ ਤੇ ਮੇਰੇ ਮਾਲਕ ਨੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਪਹਿਲਾਂ ਪੰਜਾਂ ਤੋਂ ਅੰਮ੍ਰਿਤ, ਮੇਰੇ ਮਾਲਕ ਨੇ ਪੰਜਾਂ ਨੂੰ ਅੰਮ੍ਰਿਤ ਛਕਾਇਆ ਤੇ ਸਤਿਗੁਰ ਨੇ ਫਿਰ ਆਪ ਨੀਵੇਂ ਹੋ ਕੇ ਅੰਮ੍ਰਿਤ ਛਕਿਆ ਤੇ ਮੇਰੇ ਮਾਲਕ ਨੇ ਆਖਿਆ, ਅੱਜ ਤੋਂ ਬਾਅਦ ਤੁਸੀਂ ਮੇਰੇ ਤੋਂ ਵੱਡੇ ਹੋ, ਤੁਸੀਂ ਮੇਰੇ ਗੁਰੂ ਹੋ ਤੇ ਮੈਂ ਤੁਹਾਡਾ ਚੇਲਾ। ਤਾਂ ਹੀ ਅਸੀਂ ਪੜ੍ਹਦੇ ਹਾਂ, ਵਾ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਵੀ ਬਣਿਆ ਤੇ ਚੇਲਾ ਵੀ ਬਣਿਆ। ਤੇ ਮੇਰੇ ਮਾਲਕ ਜੀ ਕਹਿੰਦੇ, ਜਿਸ ਘਟ ਦੇ ਵਿੱਚ, ਜਿਹ ਘਟ ਸਿਮਰਨ ਨਾਮ ਕੋ, ਜਿਸ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਹੈ, ਸੋ ਨਰ ਮੁਕਤਾ ਜਾਨ, ਉਹ ਸਾਰੇ ਇਸ ਦੁਨੀਆ ਦੇ ਖਿਲਾਰੇ ਦੇ ਵਿੱਚੋਂ ਮੁਕਤਾ ਹੋ ਗਿਆ। ਫਿਰ ਉਹਦੇ ਅੰਦਰ ਦੀ ਅਵਸਥਾ ਇਹ ਨਹੀਂ ਹੈ ਕਿ ਪੰਕਜ ਮੋਹ ਪਗ ਨਹੀਂ ਚਾਲੇ ਹਮ ਦੇਖਾਂ ਤੈ ਡੋਬੀ ਗਲੇ, ਉਹ ਆਜ਼ਾਦ ਹੋ ਗਿਆ ਆ, ਬੰਦ ਖਲਾਸੀ ਉਹਦੇ ਜੀਵਨ ਦੇ ਵਿੱਚ ਆ ਗਈ। ਤੇ ਮੇਰੇ ਮਾਲਕ ਜੀ ਕਹਿੰਦੇ, ਤੇਹ ਨਰ, ਉਸ ਨਰ ਦੇ ਵਿੱਚ, ਤੇਹ ਨਰ ਹਰਿ ਅੰਤਰ ਨਹੀਂ, ਨਾਨਕ ਸਾਚੀ ਮਾਨ। ਮੇਰੇ ਮਾਲਕ ਨੇ ਅਗਾਂਹ ਸ਼ਲੋਕ ਵਿੱਚ ਕਿਰਪਾ ਕੀਤੀ। ਸਤਿਗੁਰ ਕਹਿੰਦੇ, ਏਕ ਭਗਤ ਭਗਵਾਨ ਜਿਹ ਪ੍ਰਾਣੀ ਕੇ ਨਾਹੀ ਮਨ। ਸਤਿਗੁਰ ਕਹਿੰਦੇ, ਜੋ ਬੰਦਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਨਹੀਂ ਕਰਦਾ, ਦੋਨੇ ਸ਼ਲੋਕ ਇਕੱਠੇ ਹੈ ਜੀ। ਜਿਹੜਾ ਬੰਦਗੀ ਕਰਦਾ ਉਹ ਰੱਬ ਦਾ ਰੂਪ ਹੈ। ਤੇ ਮੇਰਾ ਮਾਲਕ ਜੀ ਕਹਿੰਦੇ, ਜਿਹੜਾ ਬੰਦਗੀ ਨਹੀਂ ਕਰਦਾ, ਸਿਮਰਨ ਨਹੀਂ ਕਰਦਾ, ਉਹ ਕਿੱਦਾਂ ਦਾ ਆ? ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਉਹਦਾ ਤਨ ਸਤਿਗੁਰ ਕਹਿੰਦੇ ਇਦਾਂ ਆ, ਕੁੱਤੇ ਤੇ ਸੂਰ ਦੀ ਨਿਆਈ ਹੈ, ਉਹਦੇ ਅੰਦਰ ਉਹ ਗੁਣ ਨਹੀਂ ਹੈ ਜੋ ਮੇਰੇ ਮਾਲਕ ਨੇ ਇਨਸਾਨ ਵਾਲੇ ਗੁਣ ਪਾਏ ਸਨ। ਜੇ ਮਨੁੱਖ ਪ੍ਰਮਾਤਮਾ ਦੀ ਬੰਦਗੀ ਤੋਂ ਟੁੱਟਿਆ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵੀ ਆਖਿਆ ਆ ਕਿ ਭਾਈ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਸਤਿਗੁਰ ਜੀ ਕਹਿੰਦੇ ਕਿ ਆਪਣੇ ਜੀਵਨ ਦੇ ਅੰਦਰ ਮੇਰੇ ਮਾਲਿਕ ਜੀ ਕਹਿੰਦੇ ਜਿਹੜਾ ਬੰਦਗੀ ਕਰਦਾ, ਸਿਮਰਨ ਕਰਦਾ। ਇੱਕ ਛੋਟੀ ਜਿਹੀ ਉਦਾਹਰਨ ਦੇ ਦਿਆਂ। ਭਾਈ ਗੁਰਦਾਸ ਜੀ ਨੇ ਆਖਿਆ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਬਜ਼ੁਰਗ ਗਲੀਆਂ ਵਿੱਚ ਭਟਕਦਾ ਹੋਇਆ ਥੱਕ ਕੇ ਇੱਕ ਕਿਨਾਰੇ ਦੇ ਉੱਤੇ ਬੈਠਾ ਆ। ਨੌਜਵਾਨ ਇੱਕ ਕੋਲੋਂ ਲੰਘਿਆ, ਉਹਨੇ ਬੜੇ ਅਦਬ ਤੇ ਬੜੇ ਸਤਿਕਾਰ ਨਾਲ ਪੁੱਛਿਆ ਕਿ ਬਜ਼ੁਰਗੋ, ਕੀ ਹੋਇਆ ਕਿ ਤੁਸੀਂ ਇੱਥੇ ਬੈਠੇ ਹੋ? ਉਸ ਬਜ਼ੁਰਗ ਨੇ ਆਪਣਾ ਦੁੱਖ ਦੱਸਿਆ ਕਿ ਪੁੱਤਰ, ਮੈਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਜਾਣਾ ਸੀ, ਬੁੱਢਾ ਸਰੀਰ ਹੈ, ਮੈਂ ਥੱਕਿਆ ਆ, ਹਨੇਰਾ ਪੈ ਗਿਆ ਤੇ ਜਿਹਦੇ ਕਰਕੇ ਹੁਣ ਮੇਰੀ ਅੱਖਾਂ ਦੀ ਰੋਸ਼ਨੀ ਵੀ ਕੰਮ ਨਹੀਂ ਕਰਦੀ ਹੈ ਤੇ ਮੇਰਾ ਰਾਹ ਭਟਕ ਗਿਆ ਆ।
ਤੇ ਜੇ ਤੂੰ ਮੇਰੇ ਤੇ ਪਰ ਉਪਕਾਰ ਕਰ ਦੇਵੇ, ਤਰਸ ਕਰ ਦੇ ਕਿ ਤੂੰ ਮੈਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਦਰਬਾਰ ਤੱਕ ਛੱਡ ਦੇਵੇ, ਤੇਰਾ ਧੰਨਵਾਦ ਹੋਏਗਾ। ਉਸ ਬਜ਼ੁਰਗ ਨੇ ਜਦੋਂ ਇਹ ਗੱਲ ਆਖੀ ਨਾ ਜੀ, ਉਸ ਨੌਜਵਾਨ ਨੇ ਆਖਿਆ ਕਿ ਲਿਆਓ ਬਾਪੂ ਜੀ, ਆਹ ਜਿਹੜੀ ਤੁਹਾਡੀ ਪੰਡ ਹੈ ਨਾ, ਇਹ ਮੈਨੂੰ ਪਕੜਾ ਦਿਓ ਤੇ ਮੈਂ ਵੀ ਉੱਧਰ ਹੀ ਜਾਣਾ ਤੇ ਮੈਂ ਤੁਹਾਨੂੰ ਜਾਂਦਾ ਹੋਇਆ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਤੇ ਛੱਡ ਦਿਆਂਗਾ। ਉਸ ਨੌਜਵਾਨ ਨੇ ਉਸ ਬਜ਼ੁਰਗ ਦੀ ਪੰਡ ਨੂੰ ਚੁੱਕਿਆ ਆਪਣੇ ਸਿਰ ਤੇ ਤੇ ਬਜ਼ੁਰਗ ਦਾ ਹੱਥ ਪਕੜਿਆ ਜੀ, ਤੇ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਨਿਵਾਸ ਸੀਗਾ, ਮੇਰੇ ਮਾਲਕ ਜੀ ਦੇ ਘਰ ਦੇ ਕੋਲ ਜਾ ਕੇ ਉਸ ਬਜ਼ੁਰਗ ਨੂੰ ਛੱਡਿਆ। ਉਸ ਨੌਜਵਾਨ ਦੇ ਮਨ ਵਿੱਚ ਆਇਆ, ਕਿੱਥੇ ਐਵੇਂ ਬਜ਼ੁਰਗ ਸਾਰੀ ਰਾਤ ਭਟਕੇਗਾ, ਤੇ ਨੌਜਵਾਨ ਨੇ ਆਖਿਆ, ਬਾਬਾ ਜੀ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਪ੍ਰਸ਼ਾਦਾ ਲੈ ਕੇ ਆਇਆ। ਉਸ ਬਜ਼ੁਰਗ ਵਾਸਤੇ ਉਸ ਨੌਜਵਾਨ ਨੇ ਪ੍ਰਸ਼ਾਦਾ ਲਿਆਂਦਾ ਤੇ ਫਿਰ ਉਹ ਨੌਜਵਾਨ ਆਖਦਾ, ਬਾਬਾ ਜੀ ਤੁਸੀਂ ਥੱਕੇ ਹੋਵੋਗੇ, ਮੈਂ ਤੁਹਾਡੀਆਂ ਲੱਤਾਂ ਘੁੱਟ ਦਿੰਦਾ, ਤੁਸੀਂ ਆਰਾਮ ਕਰ ਲਿਓ। ਉਸ ਨੌਜਵਾਨ ਨੇ ਸਾਰੀ ਰਾਤ ਉਸ ਬਜ਼ੁਰਗ ਦੀਆਂ ਲੱਤਾਂ ਘੁੱਟੀਆਂ, ਪ੍ਰਸ਼ਾਦਾ ਲਿਆਂਦਾ, ਲੱਤਾਂ ਘੁੱਟੀਆਂ। ਜਦੋਂ ਉਹ ਬਜ਼ੁਰਗ ਸੌਂ ਗਿਆ ਤੇ ਉਹ ਨੌਜਵਾਨ ਚਲਾ ਗਿਆ। ਸਵੇਰੇ ਕੀ ਹੋਇਆ ਕਿ ਉਹ ਨੌਜਵਾਨ ਫਿਰ ਉਸ ਬਜ਼ੁਰਗ ਦੇ ਕੋਲ ਖਲੋਤਾ ਆ ਤੇ ਬਜ਼ੁਰਗ ਨੇ ਇਸ਼ਨਾਨ ਪਾਣੀ ਕੀਤਾ, ਨੇਮ ਆਪਣਾ ਨਿਭਾਇਆ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਦੀਵਾਨ ਆਰੰਭ ਹੋਣ ਵਾਲਾ ਤੇ ਉਹ ਬਜ਼ੁਰਗ ਆਖਦਾ ਉਸ ਨੌਜਵਾਨ ਨੂੰ, ਕਹਿੰਦਾ ਹੁਣ ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਸ਼ਨ ਕਰਨੇ ਆ, ਗੁਰੂ ਮਾਲਕ ਦੀ ਦਰਬਾਰ ਵਿੱਚ ਪਹੁੰਚਣਾ ਆ, ਤੇ ਮੇਰੇ ਸਮਾਨ ਦੀ ਰਾਖੀ ਕੌਣ ਕਰੇਗਾ, ਮੇਰੇ ਜੋੜਿਆਂ ਦੀ ਰਾਖੀ ਕੌਣ ਕਰੇਗਾ? ਉਸ ਨੌਜਵਾਨ ਨੇ ਕਿਹਾ, ਬਾਬਾ ਜੀ ਮੈਂ ਤੁਹਾਡੇ ਸਮਾਨ ਦੀ ਰਾਖੀ ਵੀ ਕਰਾਂਗਾ, ਮੈਂ ਤੁਹਾਡੇ ਜੋੜਿਆਂ ਦੀ ਸੇਵਾ ਵੀ ਕਰਾਂਗਾ, ਤੇ ਤੁਸੀਂ ਕੰਮ ਕਰੋ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਜਾ ਕੇ ਦਰਸ਼ਨ ਕਰਿਓ। ਸਾਹਮਣੇ ਸਤਿਗੁਰ ਦਾ ਦੀਵਾਨ ਸਜਿਆ ਤੇ ਜਾ ਕੇ ਦੀਵਾਨ ਵਿੱਚ ਗੁਰੂ ਮਾਲਕ ਦੇ ਦੀਦਾਰ ਕਰਿਓ। ਉਹ ਨੌਜਵਾਨ ਉਸ ਬਜ਼ੁਰਗ ਦੇ ਜੋੜਿਆਂ ਕੋਲ ਬੈਠਾ, ਉਸ ਪੰਡ ਦੇ ਕੋਲ ਬੈਠਾ। ਉਹ ਬਜ਼ੁਰਗ ਜਦੋਂ ਦੀਵਾਨ ਵਿੱਚ ਗਿਆ ਨਾ ਜੀ, ਦੀਵਾਨ ਵਿੱਚ ਕੀ ਦੇਖਦਾ ਕਿ ਸੰਗਤ ਬਹੁਤ ਬੈਠੀ ਹੈ ਪਰ ਗੁਰੂ ਅਰਜਨ ਦੇਵ ਪਾਤਸ਼ਾਹ ਨਹੀਂ ਹੈ। ਲੰਮਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਬਾਬਾ ਬੁੱਢਾ ਜੀ ਨੂੰ ਉਸ ਬਜ਼ੁਰਗ ਨੇ ਪੁੱਛਿਆ ਕਿ ਮੈਂ ਬੜੀ ਦੂਰੋਂ ਚੱਲ ਕੇ ਆਇਆ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦੀਦਾਰ ਵਾਸਤੇ, ਪਰ ਮੈਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਨਹੀਂ ਹੋਏ, ਸੰਗਤ ਆ ਗਈ ਹੈ, ਗੁਰੂ ਮਾਲਕ ਕਿਉਂ ਨਹੀਂ ਆਏ, ਕਾਰਨ ਕੀ ਬਣਿਆ ਆ? ਬਾਬਾ ਬੁੱਢਾ ਜੀ ਨੇ ਇਸ਼ਾਰਾ ਕੀਤਾ ਉਧਰਲੇ ਪਾਸੇ ਨੂੰ, ਜਿੱਧਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਬੈਠੇ ਸਨ, ਉਸ ਬਜ਼ੁਰਗ ਦੇ ਜੋੜੇ ਨੂੰ ਸਾਫ਼ ਕਰਦੇ ਸਨ। ਬਾਬਾ ਬੁੱਢਾ ਜੀ ਨੇ ਆਖਿਆ, ਉਹ ਜਿਹੜਾ ਨੌਜਵਾਨ ਜੋੜਿਆਂ ਨੂੰ ਸਾਫ਼ ਕਰਦਾ ਹੈ ਨਾ, ਉਹ ਕੋਈ ਹੋਰ ਨਹੀਂ, ਉਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਆ। ਜਦੋਂ ਇਹ ਗੱਲ ਸੁਣੀ ਨਾ ਜੀ, ਬਜ਼ੁਰਗ ਦੀਆਂ ਲੱਤਾਂ ਹੁਣ ਭਾਰ ਨਹੀਂ ਝੱਲ ਰਹੀਆਂ, ਅੱਖਾਂ ਦੇ ਵਿੱਚ ਅੱਥਰੂ ਹੈ। ਕਿਉਂ? ਕਿਉਂਕਿ ਇਹ ਉਹੀ ਨੌਜਵਾਨ ਹੈ ਜਿਸ ਨੌਜਵਾਨ ਨੇ ਰਾਤ ਮੇਰੀ ਪੰਡ ਚੁੱਕ ਕੇ ਮੈਨੂੰ ਇੱਥੇ ਤੱਕ ਛੱਡਿਆ।
ਇਹ ਉਹੀ ਨੌਜਵਾਨ ਹੈ ਜਿਹਨੇ ਰਾਤ ਮੇਰੇ ਵਾਸਤੇ ਪ੍ਰਸ਼ਾਦਾ ਲਿਆਂਦਾ, ਇਹ ਉਹੀ ਨੌਜਵਾਨ ਹੈ ਜਿਹਨੇ ਰਾਤ ਮੇਰੀਆਂ ਲੱਤਾਂ ਘੁੱਟੀਆਂ, ਇਹ ਉਹੀ ਨੌਜਵਾਨ ਹੈ ਜੋ ਮੇਰੇ ਜੋੜਿਆਂ ਦੀ ਸੇਵਾ ਕਰਨ ਲੱਗ ਪਿਆ। ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਦੇ ਉੱਤੇ ਆਪਣੇ ਪਾਪ ਧੋਣ ਆਇਆ ਸੀ, ਪਰ ਇੱਥੇ ਤਾਂ ਮੈਂ ਹੋਰ ਬਹੁਤ ਪਾਪ ਕਮਾ ਲਏ ਹੈ। ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਹੀ ਸੇਵਾ ਕਰਵਾਉਣ ਲੱਗ ਪਿਆ, ਆਪਣੀ ਲੱਤਾਂ ਕਢਵਾ ਲਈਆਂ, ਆਪਣੇ ਜੋੜੇ ਸਾਫ਼ ਕਰਵਾਏ। ਦੌੜਿਆ ਦੌੜਿਆ ਬਜ਼ੁਰਗ ਗਿਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜਾ ਕੇ ਉਹਨੇ ਚਰਨਾਂ ਨੂੰ ਫੜ ਲਿਆ। ਸਤਿਗੁਰ ਜੀ, ਮੈਨੂੰ ਮਾਫ ਕਰ ਦਿਓ, ਮੇਰੀਆਂ ਅੱਖਾਂ ਨੇ ਤੁਹਾਨੂੰ ਪਛਾਣਿਆ ਨਹੀਂ, ਬਜ਼ੁਰਗ ਹੋ ਗਿਆ ਮੈਂ, ਕਿਰਪਾ ਕਰਕੇ ਮੇਰੀ ਇਸ ਗਲਤੀ ਨੂੰ ਮਾਫ ਕਰ ਦਿਓ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਾਲਕ ਦੀ ਨਿਮਰਤਾ ਦੇਖੋ ਕਿੰਨੀ ਕਮਾਲ ਦੀ ਹੈ। ਤੇ ਮੇਰੇ ਮਾਲਕ ਨੇ ਆਖਿਆ, ਨਹੀਂ ਬਜ਼ੁਰਗੋ, ਇਹ ਸਾਡੇ ਘਰ ਦਾ ਸਿਧਾਂਤ ਹੈ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਸਾਨੂੰ ਤਾਂ ਗੁਰੂ ਮਾਲਕ ਨੇ ਇਹ ਸਿਖਾਇਆ ਕਿ ਗੁਰ ਸਿੱਖਾ ਕੀ ਹਰ ਧੂੜ ਦੇ ਹਮ ਪਾਪੀ ਪੀ ਗਤ ਪਾਹੇ। ਇਹ ਗੁਰੂ ਕੇ ਸਿੱਖਾਂ ਦੀ ਸੇਵਾ ਕਰਨੀ ਜੇ ਸਾਡੇ ਭਾਗਾਂ ਵਿੱਚ ਆਈ ਹੈ, ਕੋਈ ਗਲਤ ਗੱਲ ਨਹੀਂ ਹੈ। ਤੁਸੀਂ ਆਪਣਾ ਮਨ ਹੌਲਾ ਨਾ ਕਰੋ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਐਸੀ ਨਿਮਰਤਾ ਦੇਖ ਕੇ, ਐਸਾ ਠੰਡਾ ਸੁਭਾਅ ਦੇਖ ਕੇ, ਐਸਾ ਅੰਦਰ ਤੇ ਸੰਤੋਖ ਦੇਖ ਕੇ, ਸਬਰ ਦੇਖ ਕੇ ਉਸ ਬਜ਼ੁਰਗ ਦਾ ਵਾਰ-ਵਾਰ ਸਿਰ ਝੁਕਿਆ, ਵਾਹ ਮੇਰੇ ਪਾਤਸ਼ਾਹ, ਜੇ ਗੁਰੂ ਹੋਵੇ ਤੇ ਤੇਰੇ ਵਰਗਾ ਜਿਹਦੇ ਅੰਦਰ ਏਡੀ ਨਿਮਰਤਾ ਭਰੀ ਹੋਵੇ। ਸੋ ਮੇਰਾ ਕਹਿਣ ਦਾ ਭਾਵ ਕਿ ਸੰਗਤ ਜੀ, ਤੁਸੀਂ ਇੱਕ ਕਦਮ ਗੁਰੂ ਲਈ ਤੁਰ ਕੇ, ਤੁਰ ਕੇ ਦੇਖੋ, ਗੁਰੂ ਆਪਣਾ ਸਭ ਕੁਝ ਸਾਡੇ ਤੇ ਵਾਰਨ ਨੂੰ ਤਿਆਰ ਹੋ ਜਾਂਦਾ ਹੈ। ਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਲੈਂਦਾ ਆ। ਤੁਸੀਂ ਗੁਰੂ ਨੂੰ ਪਿਆਰ ਕਰਕੇ ਦੇਖੋ, ਗੁਰੂ ਸਭ ਕੁਝ ਨਿਛਾਵਰ ਕਰ ਦੇਗਾ। ਤੁਸੀਂ ਗੁਰੂ ਨੂੰ ਪਿਆਰ ਕੀਤਾ ਤੇ ਗੁਰੂ ਨੇ ਆਪਣਾ ਅਨੰਦਪੁਰ ਸਿੱਖ ਦੀ ਝੋਲੀ 'ਚ ਪਾਤਾ। ਤੁਸੀਂ ਗੁਰੂ ਨੂੰ ਪਿਆਰ ਕੀਤਾ, ਗੁਰੂ ਨੇ ਆਪਣੇ ਪੁੱਤਰ ਸਿੱਖ ਦੀ ਝੋਲੀ 'ਚ ਪਾ ਦਿੱਤੇ। ਗੁਰੂ ਨੂੰ ਤੁਸੀਂ ਪਿਆਰ ਕੀਤਾ, ਗੁਰੂ ਨੇ ਜਾਂਦੇ ਹੋਏ ਚਮਕੌਰ ਦੀ ਗੜ੍ਹੀ 'ਚ ਮੇਰੇ ਮਾਲਕ ਨੇ ਆਪਣੀ ਕਲਗੀ ਉਤਾਰ ਕੇ ਝੋਲੀ ਵਿੱਚ ਪਾ ਦਿੱਤੇ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ ਸੀ, ਜੇ ਮੇਰੇ ਕੋਲ ਹੁਣ ਇਹ ਜਾਨ ਬਚੀ ਹੈ, ਮੈਂ ਜਾਨ ਵੀ ਆਪਣੇ ਸਿੱਖ ਦੀ ਝੋਲੀ 'ਚ ਪਾ ਦਾਂਗਾ ਜਿਹੜਾ ਸਿੱਖ ਮੈਨੂੰ ਪਿਆਰ ਕਰੇਗਾ। ਸੋ ਮੇਰਾ ਕਹਿਣ ਦਾ ਭਾਵ ਪਰਮਾਤਮਾ ਤੇ ਪਰਮਾਤਮਾ ਦੇ ਜਨ ਵਿੱਚ ਮਾਲਕ ਜੀ ਕਹਿੰਦੇ ਅੰਤਰ ਨਹੀਂ। ਜੇ ਕੋਈ ਮਨੁੱਖ ਪਰਮਾਤਮਾ ਦੀ ਬੰਦਗੀ ਕਰਦਾ, ਪਰ ਜੇ ਕੋਈ ਬੰਦਗੀ ਤੋਂ ਟੁੱਟਿਆ ਹੋਇਆ ਤੇ ਉਹਦਾ ਜਿਹੜਾ ਸਰੀਰ ਹੈ, ਉਹਦਾ ਜੀਵਨ ਹੈ ਜਾਨਵਰ ਤੋਂ ਵੀ ਭੈੜਾ ਆ, ਜਿਹੜਾ ਮਨੁੱਖ ਆਪਣੇ ਜੀਵਨ ਵਿੱਚ ਬੰਦਗੀ ਨਹੀਂ ਕਰਦਾ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।